ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਪ੍ਰਿੰਟ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਰਿਪੀਟ ਸੂਟ ਮੰਗਾਏ ਨੇਗੇ। ਪਹਿਲਾਂ ਵਾਲੇ ਸੀਗੇ ਜਿਹੜੇ ਸੋਲਡ ਹੋ ਚੁੱਕੇ ਨੇਗੇ। ਤੇ ਜਿਹੜਾ ਮੇਰੇ ਸੂਟ ਪਾਇਆ ਹੋਇਆ, ਆਪਾਂ ਮਸ਼ੀਨ ਵਰਕ ਦਾ ਪਾਇਆ ਹੋਇਆ ਹੈਗਾ। ਇਸ ਤਰ੍ਹਾਂ ਦੇਖੋ ਇਹਦਾ ਨੈਕ ਦਾ ਡਿਜ਼ਾਈਨ ਹੈਗਾ ਤੇ ਮੈਂ ਪਹਿਲਾਂ ਵੀ ਵੀਡੀਓ 'ਚ ਸ਼ੋਅ ਕਰ ਚੁੱਕੀ ਹਾਂ। ਤੇ ਇਦਾਂ ਇਹ ਬਾਹਾਂ ਬਣੀਆਂ ਹੋਈਆਂ ਨੇਗੀਆਂ, ਪਲੱਸ ਫਲਾਰ ਆ ਜਾਊਗਾ। ਸੈਂਟਰ ਪੈਨਲ ਨੇਗੇ, ਜਿੱਦਾਂ ਫਲਾਰ ਮਤਲਬ ਇੱਥੇ ਨੇਗੇ ਬਾਹਾਂ ਤੇ ਨੇਗੇ, ਉਦਾਂ ਹੀ ਸਾਈਡ ਤੇ ਨੀਚੇ ਤੱਕ ਨੇਗੇ ਫਲਾਰ ਇਸ ਤਰ੍ਹਾਂ। ਤੇ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਇਹਦੇ ਨਾਲ ਮੈਂ ਦੁਪੱਟਾ ਰੱਖਿਆ ਗਿਆ ਪਿਓਰ ਔਰਗੈਂਜ਼ਾ, ਪਲੱਸ ਇਸ ਤਰ੍ਹਾਂ ਆਪਾਂ ਜਿਹੜਾ ਟਾਈ ਐਂਡ ਡਾਈ ਕੀਤਾ ਹੈਗਾ। ਦੇਖੋ, ਇਦਾਂ ਆਪਾਂ ਟਾਈ ਐਂਡ ਡਾਈ ਸੋਬਰ ਜਿਹੇ ਕਲਰ ਲਗਾਏ ਨੇਗੇ। ਸਿਰਫ ਦੋਨਾਂ ਸਾਈਡ ਤੇ ਆਪਾਂ ਜਿਹੜਾ ਦੁਪੱਟਾ ਹੈਗਾ ਟਾਈ ਐਂਡ ਡਾਈ ਕੀਤਾ ਹੈਗਾ ਇਦਾਂ। ਜੇ ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਮਤਲਬ ਤੁਸੀਂ, ਇਹ ਕਾਟਨ ਦਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸਟਿਚ ਹੁੰਦਾ ਹੈਗਾ, ਪਰ ਜਿਹੜੀ ਮੈਂ ਇਕੱਲੀ ਸ਼ਰਟ ਤੇ ਲਾਈਨਿੰਗ ਲਗਵਾਈ ਹੈਗੀ, ਮਤਲਬ ਹੋਰ ਕੋਈ ਮਤਲਬ ਸਲਵਾਰ ਵਗੈਰਾ ਤੇ ਨਹੀਂ ਲਾਈਨਿੰਗ ਲਗਵਾਈ ਹੈਗੀ। ਤੇ ਤੁਸੀਂ ਮਤਲਬ ਇਹ ਵਾਲਾ ਫੈਬਰਿਕ ਤੇ ਜ਼ਰੂਰ ਮਤਲਬ ਸੂਟ ਵਿਦਆਊਟ ਲਾਈਨਿੰਗ ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇਗੀਆਂ, ਤਾਂ ਤੁਸੀਂ ਇਹ ਵਾਲੇ ਫੈਬਰਿਕ ਤੇ ਹੈਗਾ ਰੈਡੀ ਕਰਵਾ ਸਕਦੇ ਹੋ। ਇਹਦੇ ਮਤਲਬ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ ਆਪਣੇ ਕੋਲੇ। ਮੈਂ ਤੁਹਾਨੂੰ ਇਹਦਾ ਚਾਰਟ ਹੈ ਜਿਹੜਾ ਸ਼ੇਅਰ ਕਰ ਦੂੰਗੀ। ਪ੍ਰਾਈਸ ਇਹਦਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਤੇ ਜੇ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਓਗੇ ਤਾਂ ਇਹਦਾ ਪ੍ਰਾਈਸ ਰਹੇਗਾ ਪੰਤਾਲੀ ਸੌ। ਜੇ ਤੁਸੀਂ ਸੈਮੀ ਦੇ ਵਿੱਚ ਲਗਾਓਗੇ ਤਾਂ ਪ੍ਰਾਈਸ ਇਹਦਾ ਚਾਰ ਹਜ਼ਾਰ ਤੱਕ ਰਹੇਗਾ, ਥੋੜਾ ਬਹੁਤ ਅਪ ਹੋ ਜਾਊਗਾ ਸੌ ਦੋ ਸੌ। ਤੇ ਜੇ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਲਗਾਉਂਦੇ ਹੋਗੇ ਤਾਂ ਪੰਤਾਲੀ ਸੌ ਪ੍ਰਾਈਸ ਰਹੂਗਾ, plus tie and dye. Chemical colour ਹੋਣਗੇ, ਕੋਈ ਕਲਰ ਖਰਾਬ ਨਹੀਂ ਹੋਊਗਾ ਦੁਪੱਟੇ ਦਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਤੇ ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਜਿਹੜਾ ਮੈਸੇਜ ਕਰਨਾ ਹੈਗਾ। ਲਓ ਜੀ, ਜਿਹੜਾ ਪਹਿਲਾ ਸੂਟ ਹੈਗਾ ਉਹ ਇਸ ਤਰ੍ਹਾਂ ਦੇਖੋ, ਇਹ ਵਾਲਾ ਮਤਲਬ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦੇ ਆਪਾਂ ਜਿਹੜੇ ਨੇਗੇ ਮਤਲਬ ਕਾਫੀ ਜ਼ਿਆਦਾ ਸੂਟ ਨੇਗੇ ਸੇਲ ਕੀਤੇ ਨੇਗੇ। ਲਓ ਜੀ, ਹੁਣ ਤੁਸੀਂ ਚੈੱਕ ਕਰ ਸਕਦੇ ਹੋਗੇ ਪ੍ਰਿੰਟ, ਇਦਾਂ ਇਹ ਵਾਲੇ ਪ੍ਰਿੰਟ ਰਹਿਣਗੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਮਤਲਬ ਜਿਹੜਾ ਦੁਪੱਟਾ ਰਹੂਗਾ ਉਹ ਰਹੂਗਾ ਜੀ ਚਨੌਨ ਦਾ। ਚਨੌਨ ਦਾ ਦੁਪੱਟਾ ਹੀ ਮਤਲਬ ਸੋਹਣਾ ਲੱਗੂਗਾ ਇਹਦੇ ਨਾਲ। ਤੇ ਤੁਸੀਂ ਮਤਲਬ ਬੇਸ ਕਲਰ ਦਾ ਇਹਦੇ ਨਾਲ ਦੁਪੱਟਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਮਤਲਬ ਸੋਹਣਾ ਲੱਗੂਗਾ। ਤੇ ਫਿਨਿਸ਼ਿੰਗ ਵਗੈਰਾ ਤੁਸੀਂ ਇਸ ਕਲਰ ਦੀ ਦੇ ਸਕਦੇ ਹੋ ਲਾਈਟ ਦੀ। ਪਹਿਲਾ ਸੂਟ ਇਹ ਵਾਲਾ ਸੀਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਬਾਈ ਸੌ। ਲਓ ਜੀ, ਇਹਦੇ ਵਿੱਚ ਇੱਕ ਕਲਰ ਹੋਰ ਅਵੇਲੇਬਲ ਹੈਗਾ ਗਾ ਰੈੱਡ।
ਲਓ ਜੀ, ਸੈਕਿੰਡ ਕਲਰ ਇਹਦਾ ਹੈਗਾ ਗਾ ਰੈੱਡ। ਤੁਸੀਂ ਰੈੱਡ ਕਲਰ ਦੇਖ ਸਕਦੇ ਹੋਗੇ, ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਤੁਸੀਂ ਮਤਲਬ ਰੈੱਡ ਕਲਰ ਦਾ ਹੀ ਰੱਖ ਸਕਦੇ ਹੋਗੇ। ਤੇ ਫੈਬਰਿਕ ਇਹਦਾ ਹੈਗਾ ਗਾ ਚਨੌਨ ਦੇ ਵਿੱਚ ਹੈਗਾ। ਦੋ ਸੂਟ ਆਪਣੇ ਕੋਲੇ ਅਵੇਲੇਬਲ ਨੇਗੇ, ਸਾਢੇ ਬਾਈ ਸੌ ਪ੍ਰਾਈਸ ਹੈ। ਜੇ ਦੁਪੱਟਾ ਵਗੈਰਾ ਲਗਾਓਗੇ ਤਾਂ ਉਹਦੇ ਐਕਸਟਰਾ ਚਾਰਜਿਸ ਹੋਣਗੇ, ਉਹ ਤੁਹਾਨੂੰ ਅਲੱਗ ਤੋਂ ਪੇ ਕਰਨੇ ਪੈਣਗੇ। ਲਓ ਜੀ, ਦੂਜਾ ਕਲਰ ਇਹ ਵਾਲਾ ਸੀਗਾ। ਤੇ ਨੈਕਸਟ ਸੂਟ ਨੇਗੇ, ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈਗੀ ਇਹ ਸੂਟਾਂ ਦੀ, ਆਪਾਂ ਫੇਰ ਤੋਂ ਲੈ ਕੇ ਆਏ ਆਂਗੇ ਸੂਟ ਬਰਬਰੀ ਦੇ, ਪਲੱਸ ਦੁਪੱਟਾ ਸੂਟ ਨੇਗੇ। ਹੁਣ ਵੀ ਡੇਲੀ ਮਤਲਬ ਇਹਦੇ ਮਤਲਬ ਹੈਗੇ ਨੇ ਵੀਹ ਪੱਚੀ ਸੂਟਾਂ ਦੇ ਆਰਡਰ ਡੇਲੀ ਭੈਣਾਂ ਦੀ ਡਿਮਾਂਡ ਦੇ ਵਿੱਚ। ਆਪਾਂ ਹੋਰ ਵੀ ਇਹ ਵਾਲਾ ਸਟਾਕ ਹੈਗਾ ਜਿਹੜਾ, ਹੋਰ ਵੀ ਜਿਹੜਾ ਸਟਾਕ ਹੈਗਾ ਇਹਦੇ ਨਾਲ ਦਾ ਆਪਾਂ ਮਤਲਬ ਆਰਡਰ ਕੀਤਾ ਹੋਇਆ ਹੈਗਾ। ਲਓ ਜੀ, ਇਹ ਰਹੇਗਾ ਬਰਬਰੀ ਦਾ ਦੁਪੱਟਾ, ਪਲੱਸ ਇਹ ਹੈਗੀ ਹੈ ਜੀ ਸ਼ਰਟ। ਇਸ ਤਰ੍ਹਾਂ ਸੇਮ ਮਤਲਬ ਯੈਲੋ ਸੂਟ ਮੇਰਾ ਸੂਟ ਹੈਗਾ ਇਹਦੇ ਨਾਲ ਦਾ ਯੈਲੋ ਸੇਮ, ਦੇਖੋ ਇਸ ਤਰ੍ਹਾਂ ਸ਼ਰਟ ਹੈਗੀ ਤੇ ਪਲੱਸ ਟਾਈ ਐਂਡ ਡਾਈ ਇਹਦੇ ਨਾਲ ਬਾਟਮ ਹੈ। ਜੇ ਤੁਸੀਂ ਟਾਈ ਐਂਡ ਡਾਈ ਬਾਟਮ ਨਹੀਂ ਲੈਣਾ ਚਾਹੁੰਦੇ, ਪਲੇਨ ਯੈਲੋ ਕਲਰ ਦੀ ਬਾਟਮ ਲੈਣੀ ਹੈਗੀ, ਉਹ ਵੀ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਪਲੱਸ ਇਹਦੇ ਨਾਲ ਹੈਗਾ ਗਾ ਦੁਪੱਟਾ ਬਰਬਰੀ ਦਾ, ਸੌਫਟ ਬਰਬਰੀ ਦਾ ਦੁਪੱਟਾ ਹੈਗਾ। ਦੇਖੋ ਦੁਪੱਟਾ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿੱਦਾਂ ਗਾ, ਸ਼ੋਅ ਕਰ ਦਿੰਨੇ ਆਂਗੇ। ਲਓ ਜੀ, ਦੁਪੱਟੇ ਦੇ ਮਤਲਬ ਆ ਜਾਊਗਾ four side tie and dye ਆ ਜਾਊਗਾ, ਪਲੱਸ ਦੇਖੋ ਇਹ ਤਿੰਨ ਡਾਇਮੰਡ ਆ ਜਾਣਗੇ ਸੈਂਟਰ ਦੇ ਵਿੱਚ। ਇਸ ਤਰ੍ਹਾਂ ਦੁਪੱਟਾ ਹੈਗਾ, ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਹੈਗਾ। ਲਓ ਜੀ, ਇਹਦਾ ਪ੍ਰਾਈਸ ਰਹੇਗਾ ਸਾਢੇ ਇਕੱਤੀ ਸੌ ਪਲੱਸ ਦੁਪੱਟੇ ਨਾਲ। ਤੇ ਇਕੱਲੀ ਸ਼ਰਟ ਤੇ ਦੁਪੱਟਾ ਨਹੀਂ ਮਿਲਣਾ ਹੈਗਾ, ਬਾਟਮ ਨਾਲ ਲੱਗ ਕੇ ਫੁੱਲ ਸੂਟ ਮਿਲੂਗਾ ਤੁਹਾਨੂੰ। ਬਾਟਮ ਜੇ ਤੁਸੀਂ ਟਾਈ ਐਂਡ ਡਾਈ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਬਾਟਮ ਹੈ ਜਿਹੜੀ ਪਲੇਨ ਲਗਾ ਸਕਦੇ ਹੋ। ਲਓ ਜੀ, ਨੈਕਸਟ ਸੂਟ ਹੈਗਾ ਗਾ ਬਲੈਕ, ਤੇ ਬਰਬਰੀ ਦਾ ਸੂਟ ਹੈ। ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ, ਚਿਨਾਰ ਬਰਬਰੀ ਦੇ ਸੂਟ ਨੇਗੇ, ਬ੍ਰਾਂਡ ਬਹੁਤ ਵਧੀਆ ਹੈਗਾ ਇਹ ਵਾਲਾ। ਤੇ ਇਹਦੇ ਨਾਲ ਵੀ ਜਿਹੜੀ ਬਾਟਮ ਹੈ ਟਾਈ ਐਂਡ ਡਾਈ ਹੈ। ਜੇ ਤੁਸੀਂ ਟਾਈ ਐਂਡ ਡਾਈ ਨਹੀਂ ਲੈਣਾ ਚਾਹੁੰਦੇ ਹੈਗੇ ਤਾਂ ਤਾਂ ਆਪਾਂ ਸਿੰਪਲ ਕਿਸ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਾਰਿਆਂ ਨਾਲ ਟਾਈ ਐਂਡ ਡਾਈ ਬਾਟਮ ਨੇਗੀਆਂ। ਜੇ ਤੁਹਾਡਾ ਟਾਈ ਐਂਡ ਡਾਈ ਬਾਟਮ ਨਹੀਂ ਹੈਗਾ ਦਿਲ ਪਾਉਂਦਾ, ਤਾਂ ਤੁਸੀਂ ਪਲੇਨ ਬਾਟਮ ਨਾਲ ਵੀ ਆਪਣੇ ਕੋਲੋਂ ਸੂਟ ਆ ਜਿਹੜਾ ਲੈ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਆ ਜਾਊਗਾ, ਸੇਮ ਯੈਲੋ ਦੁਪੱਟੇ ਨਾਲ ਦਾ, four side tie and dye ਹੈ, ਪਲੱਸ ਸੈਂਟਰ ਦੇ ਵਿੱਚ ਡਾਇਮੰਡ ਆ ਜਾਣਗੇ।
ਲਓ ਜੀ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਲਓ ਜੀ, ਇਹਦਾ ਪ੍ਰਾਈਸ ਵੀ ਰਹੇਗਾ ਜੀ ਇਕੱਤੀ ਸੌ ਪਲੱਸ ਸ਼ਿਪਿੰਗ ਹੈ। ਲਓ ਜੀ, ਨੈਕਸਟ ਸੂਟ ਹੈਗਾ ਗਾ, ਕਾਫੀ ਜ਼ਿਆਦਾ ਸੋਹਣਾ ਇਹ ਵਾਲਾ ਵੀ। ਲਓ ਜੀ, ਇਦਾਂ ਇਹਦਾ ਪ੍ਰਿੰਟ ਹੈਗਾ। ਇਹ ਵਾਲੀ ਰਹੇਗੀ ਸ਼ਰਟ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ। ਬਾਕੀ ਨਾ ਜਦੋਂ ਆਪਾਂ ਸਟਿਚ ਕਰਵਾਉਂਦੇ ਆਂਗੇ ਸੂਟ, ਸਾਰੀ ਮੇਨ ਗੱਲ ਉਦੋਂ ਗ੍ਰੇਸ ਪੈਂਦੀ ਹੈ ਸੂਟ ਦੀ। ਦੇਖੋ, ਫੈਬਰਿਕ ਇੱਕ ਨੰਬਰ ਹੈ, ਪ੍ਰਿੰਟ ਇੱਕ ਨੰਬਰ ਨੇਗੇ। ਫੈਬਰਿਕ ਤੇ ਪ੍ਰਿੰਟ ਦੇ ਵਿੱਚ ਕੋਈ ਇਦਾਂ ਨਹੀਂ ਹੈਗਾ ਵੀ ਕੋਈ ਚੀਜ਼ ਵਧੀਆ ਨਹੀਂ ਹੈਗੀ। ਤੇ ਇਹਦੇ ਨਾਲ ਇਦਾਂ ਹੀ ਮਤਲਬ ਬਾਟਮ ਆ ਜਾਊਗੀ, ਟਾਈ ਐਂਡ ਡਾਈ ਬਾਟਮ ਹੈਗੀ। ਜੇ ਤੁਸੀਂ ਪਲੇਨ ਲੈਣਾ ਚਾਹੁੰਦੇ ਹੋ, ਮੈਂ ਇੱਕ ਵਾਰ ਤੁਹਾਨੂੰ ਵੀਡੀਓ ਦੇ ਵਿੱਚ ਕਹਿ ਤਾ ਹਨਾ, ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋਗੇ। ਇਸ ਤਰ੍ਹਾਂ ਮਤਲਬ ਇਹ ਰਹੂਗਾ ਜੀ ਦੁਪੱਟਾ ਟਾਈ ਐਂਡ ਡਾਈ ਇਦਾਂ। ਇਹ ਮਤਲਬ ਫੁੱਲ ਟਾਈ ਐਂਡ ਡਾਈ ਹੈਗਾ, ਕੋਈ ਡਾਇਮੰਡ ਨਹੀਂ ਹੈਗੀ। ਇਹਦਾ ਦੁਪੱਟਾ ਇਦਾਂ ਬਣਿਆ ਹੋਇਆ ਫੁੱਲ ਟਾਈ ਐਂਡ ਡਾਈ। ਲੜ ਨੇਗੇ ਇਹਦੇ ਸਾਰੇ ਨੇਗੇ, ਮਤਲਬ ਪਲੇਨ ਰੱਖੇ ਹੋਏ ਨੇਗੇ। ਨੈਕਸਟ ਸੂਟ ਆ ਜਾਊਗਾ ਜੀ ਬਟਰ ਕਾਟਨ ਦੇ ਵਿੱਚ। ਯੈਲੋ ਕਲਰ ਦਾ ਸੂਟ ਹੈ, ਟੀਸਟਾ ਬ੍ਰਾਂਡ ਦਾ ਹੈਗਾ। ਲਓ ਜੀ, same dupatta tie and dye ਰੱਖਿਆ ਹੈਗਾ ਤੇ ਪਲੱਸ ਸੈਂਟਰ ਦੇ ਵਿੱਚ ਡਾਇਮੰਡ ਆ ਜਾਣਗੇ ਇਹਦੇ ਵੀ। ਲਓ ਜੀ, ਇਦਾਂ ਦੇਖ ਸਕਦੇ ਹੋਗੇ, ਬਰਬਰੀ ਦਾ ਦੁਪੱਟਾ ਇਹਦੇ ਨਾਲ, ਸੌਫਟ ਬਰਬਰੀ ਦਾ। ਬਾਟਮ ਇਹਦੇ ਨਾਲ ਰੱਖੀ ਹੈ ਜੀ ਟਾਈ ਐਂਡ ਡਾਈ। ਇਹਦਾ ਵੀ ਪ੍ਰਾਈਸ ਰਹੇਗਾ ਇਕੱਤੀ ਸੌ। ਨੈਕਸਟ ਸੂਟ ਹੈਗਾ ਬਰਬਰੀ ਦੇ ਵਿੱਚ, ਇਹ ਟੈਬੀ ਦੇ ਵਿੱਚ ਵੀ ਆਇਆ ਮਤਲਬ ਸੂਟ ਫੈਬਰਿਕ। ਲਓ ਜੀ, ਇਦਾਂ ਦੀ ਬਾਟਮ ਹੈਗੀ, ਇਹ ਵਾਲੀ ਰਹੇਗੀ ਸ਼ਰਟ। ਲਓ ਜੀ, ਤੇ ਪਲੱਸ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਦਾਂ ਇਹਦਾ ਦੁਪੱਟਾ ਬਣਿਆ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਦੇਖੋ, ਸਾਰੇ ਆਪੋ ਆਪਣੀ ਜਗ੍ਹਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਮਤਲਬ ਫੈਬਰਿਕ ਦੀ ਕੁਆਲਿਟੀ ਤਾਂ ਭੈਣਾਂ ਨੇ ਬਹੁਤ ਸਾਰੀਆਂ ਨੇ, ਮਤਲਬ ਆਪਾਂ ਪਿਛਲੇ ਸਾਲ ਤੋਂ ਇਹ ਵਾਲਾ ਫੈਬਰਿਕ ਹੈ ਜਿਹੜਾ ਸੇਲ ਕਰ ਰਹੇ ਹਾਂਗੇ, ਮਤਲਬ ਕੁਆਲਿਟੀ ਹੈ ਜਿਹੜੀ ਚੈੱਕ ਕੀਤੀ ਹੋਈ ਹੈਗੀ। ਕੱਪੜੇ ਦੀ ਥੋੜੀ ਜਿਹੀ ਆਪਣੀ ਚਾਹੀਦੀ ਕਾਸਟ ਸੌ ਦੋ ਸੌ ਵੱਧ ਹੋਊਗੀ, ਪਰ ਕੱਪੜਾ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਮਿਲੂਗਾ। ਚਾਹੇ ਤੁਸੀਂ ਵਰਕ ਵਾਲਾ ਸਟੱਫ ਲੈ ਲਓ, ਚਾਹੇ ਪ੍ਰਿੰਟ ਸੂਟ ਲੈ ਲਓ। ਤੇ ਕਾਫੀ ਸਾਰੇ ਸੂਟ ਨੇਗੇ ਜਿਹੜੇ ਸਟਿਚਿੰਗ ਹੋ ਕੇ ਆਏ ਨੇਗੇ, ਉਹ ਵੀ ਆਪਾਂ ਤੁਹਾਨੂੰ ਮਤਲਬ ਜੇ ਟਾਈਮ ਰਿਹਾ ਤਾਂ ਵੀਡੀਓ ਜ਼ਰੂਰ ਬਣਾਵਾਂਗੇ ਉਹਨਾਂ ਦੀ, ਤਾਂ ਤੁਸੀਂ ਸਟਿਚਿੰਗ ਹੈਗੀ ਜਿਹੜੀ ਦੇਖ ਸਕਦੇ ਹੋਗੇ, ਚੈੱਕ ਕਰਾ ਸਕਦੇ ਹੋ। ਜੇ ਇਹਦਾ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਆਪਣਾ ਫਾਸਟਲੀ ਆਰਡਰ ਦਿਓ ਤੇ ਇੱਕ ਮਹੀਨੇ ਦੀ ਬੁਕਿੰਗ ਹੈਗੀ। ਜੇ ਕਿਸੇ ਨੂੰ ਐਮਰਜੈਂਸੀ ਸੂਟ ਚਾਹੀਦਾ ਹੋਊਗਾ, ਉਹਦਾ ਆਪਾਂ ਰੈਡੀ ਕਰਕੇ ਦਵਾਂਗੇ, ਪਰ ਇੱਕ ਮਹੀਨੇ ਦੀ ਬੁਕਿੰਗ ਹੈਗੀ ਜਿਹੜੀ ਆਪਾਂ ਲੈ ਕੇ ਚੱਲਦੇ ਆਂਗੇ, ਕਿਉਂਕਿ ਕਾਫੀ ਭੈਣਾਂ ਦੇ ਸੂਟ ਨੇਗੇ ਜਿਹੜੇ ਵਰਕ ਤੇ ਲੱਗੇ ਹੋਏ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।